ਡਿਪਲੋਮੈਟ ਸਰਜੀਕਲ ਸਟ੍ਰਾਈਕ ਤੋਂ ਬਾਅਦ ਜਿੱਥੇ ਸੰਗਤ ਦੇ ਮਨਾਂ 'ਚ ਇਹ ਸਵਾਲ ਹੈ Punjab ਦੇ ਵਿੱਚ ਖਾਸ ਤੌਰ ਤੇ ਕਿ ਕਰਤਾਰਪੁਰ ਕੋਰੀਡੋਰ ਖੁੱਲਾ ਰਹੇਗਾ ਜਾਂ ਫਿਰ ਨਹੀਂ, ਤਾਂ ਦੱਸ ਦਈਏ ਕਿ ਹਾਲੇ ਤੱਕ ਕਰਤਾਰਪੁਰ ਕੋਰੀਡੋਰ ਖੁੱਲਾ ਹੈ, ਸੰਗਤ ਮੱਥਾ ਟੇਕਣ ਦੇ ਲਈ ਜਾ ਰਹੀ ਹੈ ਔਰ ਸੰਗਤ ਦੇ ਇਹ ਬੋਲ ਵੀ ਨੇ, ਪਾਕਿਸਤਾਨ ਜਾਣ ਨੂੰ ਦਿਲ ਤਾਂ ਨਹੀਂ ਕਰਦਾ ਪਰ ਇਹ ਆਸਥਾ ਦਾ ਵਿਸ਼ਾ ਆ। ਸ਼ਰਧਾਲੂਆਂ ਦੇ ਬਿਆਨ ਵੀ ਸਾਹਮਣੇ ਆਏ, ਪਰ ਇੱਕ ਪਾਸੇ ਐਸਐਸਪੀ ਬਟਾਲਾ ਨੇ ਵੀ ਇਸ ਬਾਬਤ ਜਾਣਕਾਰੀ ਦਿੱਤੀ ਹੈ ਕਿ ਕਰਤਾਰਪੁਰ ਕੋਰੀਡੋਰ ਨੂੰ ਬੰਦ ਕਰਨ ਦੀ ਕੋਈ ਵੀ ਹਜੇ ਅਧਿਕਾਰਤ ਪੁਸ਼ਟੀ ਜਿਹੜੀ ਨਹੀਂ ਹੋਈ ਹੈ। ਤਾਂ ਇਸੇ ਵਿਚਾਲੇ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਟਾਰੀ ਵਾਹਗਾ ਬੰਦ ਕੀਤਾ ਗਿਆ ਹੈ, ਵਪਾਰ ਬੰਦ ਕੀਤਾ ਗਿਆ ਹੈ ਔਰ ਜਲ ਸਮਝੌਤਾ ਖਤਮ ਕੀਤਾ ਗਿਆ ਹੈ, ਰੱਦ ਕੀਤਾ ਗਿਆ ਹੈ ਔਰ ਡਿਪਲੋਮੈਟ ਸਟ੍ਰਾਈਕ ਕੀਤੀ ਗਈ, ਯਾਨੀ ਕਿ ਜਿੰਨੇ ਵੀ ਰਾਜਦੂਤ ਨੇ ਉਹਨਾਂ ਨੂੰ ਕਹਿ ਦਿੱਤਾ ਹੈ ਕਿ ਸਾਡਾ ਮੁਲਕ ਛੱਡੋ ਤੇ ਆਪਣੇ ਰਾਜਦੂਤ ਵਾਪਸ ਬੁਲਾ ਲਏ ਗਏ ਨੇ। ਤਾਂ ਅਜਿਹੇ ਦੇ ਵਿੱਚ ਸੰਗਤ ਦੇ ਮਨਾਂ ਦੇ ਵਿੱਚ ਸਵਾਲ ਹੈ ਕਿ ਕਰਤਾਰਪੁਰ ਕੋਰੀਡੋਰ ਖੁੱਲਾ ਰਹੇਗਾ ਜਾਂ ਫਿਰ ਨਹੀਂ। ਤਾਂ ਇੱਥੇ ਤੁਹਾਨੂੰ ਦੱਸ ਦਈਏ ਕਿ ਕਰਤਾਰਪੁਰ ਕੋਰੀਡੋਰ ਖੁੱਲਾ ਰਹੇਗਾ ਔਰ ਸੰਗਤ ਜੋ ਦਰਸ਼ਨ ਕਰਨ ਜਾ ਰਹੀ ਹੈ, ਇਸ ਘਟਨਾ ਨੂੰ ਲੈ ਕੇ ਉਹਨਾਂ ਨੇ ਦੁੱਖ ਵੀ ਪ੍ਰਗਟਾਇਆ, ਪਰ ਅਜਿਹੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਜਾਣ ਨੂੰ ਦਿਲ ਤਾਂ ਨਹੀਂ ਕਰਦਾ ਪਰ ਇਹ ਵਿਸ਼ਾ ਜੋ ਹੈ ਉਹ ਆਸਥਾ ਦਾ ਵਿਸ਼ਾ ਹੈ, ਇਸ ਕਾਰਨ ਸੰਗਤ ਨਤਮਸਤਕ ਹੋਣ ਦੇ ਲਈ ਜਾ ਰਹੀ ਹੈ। ਔਰ ਇਹ ਤਸਵੀਰ ਉਸ ਕੋਰੀਡੋਰ ਦੀ ਜਿੱਥੇ ਪੁਲਿਸ ਬੈਰੀਗੇਟਿੰਗ ਵੀ ਕੀਤੀ ਗਈ ਹੈ, ਸਖਤੀ ਵੀ ਕੀਤੀ ਗਈ ਹੈ, ਪਰ ਸੰਗਤ ਨੂੰ ਮਨਾਹੀ ਨਹੀਂ ਹੈ। ਤਾਂ ਪਹਿਲਗਾਮ ਹਮਲੇ ਤੋਂ ਬਾਅਦ ਲਗਾਤਾਰ ਪੂਰੇ ਭਾਰਤ ਦੇ ਅੰਦਰ ਅਲਰਟ ਹੈ ਔਰ ਕਰਤਾਰਪੁਰ ਲਾਂਘੇ ਤੇ ਕੋਈ ਅਧਿਕਾਰਤ ਫੈਸਲਾ ਨਹੀਂ ਆਇਆ। ਆਮ ਦਿਨਾਂ ਵਾਂਗ ਸ਼ਰਧਾਲੂ ਨਤਮਸਤਕ ਹੋਣ ਲਈ ਜਾ ਰਹੇ ਨੇ ਔਰ ਸੰਗਤ ਨੇ ਅਜਿਹੇ ਦੇ ਵਿੱਚ ਕੀ ਬਿਆਨ ਦਿੱਤਾ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਅਸੀਂ ਰੋਹਤਕ ਹਰਿਆਣਾ ਵਿਖੋਂ ਸੰਗਤ ਦਰਸ਼ਨ ਕਰਨ ਵਾਸਤੇ ਆਈ ਹੈ। ਤਕਰੀਬਨ ਵੀਹ ਤੋਂ ਇੱਕੀ ਜਣੇ ਅਸੀਂ ਦਰਸ਼ਨਾਂ ਵਾਸਤੇ ਆਏ ਹਾਂ ਤੇ ਜਿਵੇਂ ਕਿ ਸਾਨੂੰ ਪਤਾ ਲੱਗਾ ਕਿ ਪੁਲਵਾਮਾ ਵਿੱਚ ਕੁਝ ਭਾਰਤੀ ਨਾਗਰਿਕਾਂ ਦਾ ਕਤਲ ਕੀਤਾ ਗਿਆ ਹੈ ਤੇ ਉਹ ਸੁਣ ਕੇ ਸਾਨੂੰ ਬਹੁਤ ਦੁੱਖ ਹੋਇਆ, ਲੇਕਿਨ ਅਸੀਂ ਆਲਰੇਡੀ ਹੀ ਪਹਿਲੇ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਕਰਤਾਰਪੁਰ ਸਾਹਿਬ ਦੀ ਦਰਸ਼ਨਾਂ ਵਾਸਤੇ ਅਸੀਂ ਆਏ ਸੀ। ਇੱਕ ਵਾਰ ਅਸੀਂ ਮਨ ਬਣਾ ਕੇ ਜ਼ਰੂਰ ਆਏ ਹਾਂ ਸ਼ਰਧਾ ਬਸ, ਕਿਉਂਕਿ ਅਸੀਂ ਜੇਕਰ ਅਸੀਂ ਬਾਰਡਰ ਉਸ ਪਾਰ ਨਹੀਂ ਜਾ ਸਕੇ, ਜੇਕਰ ਸਾਨੂੰ ਮੀਡੀਆ ਅਲਾਓ ਕਰੇਗੀ, ਸੋਰੀ ਮਿਲਟਰੀ ਸਾਨੂੰ ਅਲਾਓ ਕਰੇਗੀ ਕਿ ਉਸ ਪਾਸੇ ਅਸੀਂ ਜਾਣਾ ਤਾਂ ਜਾਵਾਂਗੇ, ਨਹੀਂ ਤਾਂ ਅਸੀਂ ਡੇਰਾ ਬਾਬਾ ਨਾਨਕ ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ ਜੋ ਉੱਥੇ ਦਰਸ਼ਨ ਕਰਕੇ ਅਸੀਂ ਵਾਪਸ ਚਲੇ ਜਾਵਾਂਗੇ। ਲੇਕਿਨ ਇੱਕ ਵਾਰ ਅਸੀਂ ਜੋ ਕੋਰੀਡੋਰ ਹੈ ਕੋਰੀਡੋਰ 'ਤੇ ਆ ਕੇ ਸਕਰੀਨ 'ਤੇ ਵੀ ਦਿਖਾਇਆ ਜਾਂਦਾ ਹੈ ਤਾਂ ਕਿ ਸੰਗਤਾਂ ਨਿਰਾਸ਼ ਨਾ ਹੋਣ, ਉਹਨਾਂ ਨੂੰ ਅਸੀਂ ਸਕਰੀਨ 'ਤੇ ਦਿਖਾ ਦਿੱਤੀ ਜਾਈਏ। ਲੇਕਿਨ ਜੇਕਰ ਸਾਨੂੰ ਮਿਲਟਰੀ ਅਲਾਓ ਕਰੇਗੀ ਉਸ ਪਾਰ ਜਾਣਾ ਹੈ ਤਾਂ ਅਸੀਂ ਜਾਵਾਂਗੇ, ਨਹੀਂ ਤਾਂ ਅਸੀਂ ਇੱਥੇ ਹੀ ਆਪਣਾ ਨਤਮਸਤਕ ਕਰਕੇ ਵਾਪਸ
ਜਿਹੜੀ
ਤੁਹਾਡੇ ਕੋਲ ਪਰਮਿਸ਼ਨਸ ਹੈਗੀਆਂ?
ਹੋ ਜਾਵਾਂਗੇ। ਸਾਡੇ ਕੋਲ ਵੀਜ਼ਾ ਆਲਰੇਡੀ ਪਹਿਲੇ ਇੱਕ ਮਹੀਨਾ ਪਹਿਲੇ ਲੱਗਿਆ ਹੋਇਆ ਜੀ ਵੀਜ਼ਾ।
ਵੀਜ਼ਾ ਹੈਗਾ। ਅੱਛਾ, ਜਾਰੀ ਹੈ, ਤਿਆਰ ਹੋਵੇ।
ਦੇਖੋ, ਸ਼ਰਧਾ ਨਾਲ ਅਸੀਂ ਜਾ ਰਹੇ ਹਾਂ, ਬਿਲਕੁਲ ਡਰ ਐਸਾ ਕੁਝ ਵੀ ਨਹੀਂ ਹੈ। ਬਾਕੀ ਜੋ ਬਾਰਡਰਸ ਹਨ ਉੱਥੇ ਤਾਂ ਸਖਤਾਈ ਵਰਤੀ ਗਈ, ਲੇਕਿਨ ਕੋਰੀਡੋਰ ਦੇ ਵਾਸਤੇ ਅਜੇ ਕੋਈ ਐਸੀ ਸੂਚਨਾ ਨਹੀਂ ਮਿਲੀ ਹੈ ਕਿ ਉਸ ਸਥਾਨ 'ਤੇ ਸੰਗਤਾਂ ਨਹੀਂ ਜਾ ਰਹੀ ਜਾਂ ਸਾਨੂੰ ਕਿਸੇ ਪ੍ਰਕਾਰ ਦਾ ਭੈ ਹੈ।
ਜਿਹੜੀ।
ਨਹੀਂ, ਖੌਫ ਨਹੀਂ ਕੋਈ, ਮੌਤ ਦਾ ਕੀ ਹੈ, ਜਦੋਂ ਜਿੱਥੇ ਮਰਜ਼ੀ ਆ ਜਾਣੀ ਹੈਗੀ। ਪਰ ਇਹ ਜਿਹੜਾ ਆਹ ਕੰਮ ਹੋਇਆ, ਇਹ ਬਹੁਤ ਗਲਤ ਹੋਇਆ ਹੈ, ਇਹ ਹੋਣਾ ਨਹੀਂ ਚਾਹੀਦਾ। ਇਨਸਾਨੀਅਤ ਦੇ ਨਾਂ ਤੇ ਨਹੀਂ ਇਸ ਤਰ੍ਹਾਂ ਚਾਹੀਦਾ। ਚਲੋ, ਦੁਸ਼ਮਣੀ ਜਿਨ੍ਹਾਂ ਦੀ ਹੈਗੀ ਹੈਗੀ ਆ, ਇਹਨਾਂ ਨੂੰ ਤਾਂ ਪਤਾ ਹੀ ਵਿਚਾਰਿਆਂ ਨੂੰ ਕੱਖ ਨਹੀਂ ਜਿਹੜੇ ਗਏ ਬਾਹਰ। ਇਹ ਬੜਾ ਉਹਨਾਂ ਨੇ ਗਲਤ ਕੀਤਾ ਆ, ਇਹ ਹੈਗਾ ਆ।
ਅਸੀਂ ਰੋਹਤਕ ਹਰਿਆਣਾ ਵਿਖੋਂ ਸੰਗਤ ਦਰਸ਼ਨ ਕਰਨ ਵਾਸਤੇ ਆਈ ਹੈ। ਤਕਰੀਬਨ ਵੀਹ ਤੋਂ ਇੱਕੀ ਜਣੇ ਅਸੀਂ ਦਰਸ਼ਨਾਂ ਵਾਸਤੇ ਆਏ ਹਾਂ ਤੇ ਜਿਵੇਂ ਕਿ ਸਾਨੂੰ ਪਤਾ ਲੱਗਾ ਕਿ ਪੁਲਵਾਮਾ ਵਿੱਚ ਕੁਝ ਭਾਰਤੀ ਨਾਗਰਿਕਾਂ ਦਾ ਅ, ਕਤਲ ਕੀਤਾ ਗਿਆ ਹੈ ਤੇ ਉਹ ਸੁਣ ਕੇ ਸਾਨੂੰ ਬਹੁਤ ਦੁੱਖ ਹੋਇਆ, ਲੇਕਿਨ ਅਸੀਂ ਆਲਰੇਡੀ ਹੀ ਪਹਿਲੇ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਕਰਤਾਰਪੁਰ ਸਾਹਿਬ ਦੀ ਦਰਸ਼ਨਾਂ ਵਾਸਤੇ ਅਸੀਂ ਆਏ ਸੀ। ਇੱਕ ਵਾਰ ਅਸੀਂ ਮਨ ਬਣਾ ਕੇ ਜ਼ਰੂਰ ਆਏ ਹਾਂ ਸ਼ਰਧਾ ਬਸ, ਕਿਉਂਕਿ ਅਸੀਂ ਜੇਕਰ ਅਸੀਂ ਬਾਰਡਰ ਉਸ ਪਾਰ ਨਹੀਂ ਜਾ ਸਕੇ, ਜੇਕਰ ਸਾਨੂੰ ਮੀਡੀਆ ਅਲਾਉ ਕਰੇਗੀ, ਸੋਰੀ, ਮਿਲਟਰੀ ਸਾਨੂੰ ਅਲਾਉ ਕਰੇਗੀ ਕਿ ਉਸ ਪਾਸੇ ਅਸੀਂ ਜਾਣਾ ਹੈ ਤਾਂ ਜਾਵਾਂਗੇ, ਨਹੀਂ ਤਾਂ ਅਸੀਂ ਡੇਰਾ ਬਾਬਾ ਨਾਨਕ, ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ ਜੋ, ਉੱਥੇ ਹੀ ਦਰਸ਼ਨ ਕਰਕੇ ਅਸੀਂ ਵਾਪਸ ਚਲੇ ਜਾਵਾਂਗੇ। ਲੇਕਿਨ ਇੱਕ ਵਾਰ ਅਸੀਂ ਜੋ ਕੋਰੀਡੋਰ ਹੈ, ਕੋਰੀਡੋਰ ਤੇ ਆ ਕੇ ਸਕਰੀਨ ਤੇ ਵੀ ਦਿਖਾਇਆ ਜਾਂਦਾ ਹੈ ਤਾਂ ਕਿ ਸੰਗਤਾਂ ਨਿਰਾਸ਼ ਨਾ ਹੋਣ, ਉਹਨਾਂ ਨੂੰ ਅਸੀਂ ਸਕਰੀਨ ਤੇ ਦਿਖਾ ਦਿੱਤੀ ਜਾਈਏ। ਲੇਕਿਨ ਜੇ ਸਾਨੂੰ ਮਿਲਟਰੀ ਅਲਾਉ ਕਰੇਗੀ ਉਸ ਪਾਰ ਜਾਣਾ ਹੈ ਤਾਂ ਅਸੀਂ ਜਾਵਾਂਗੇ, ਨਹੀਂ ਤਾਂ ਅਸੀਂ ਇੱਥੇ ਹੀ ਆਪਣਾ ਨਤਮਸਤਕ ਕਰਕੇ
ਜਿਹੜੀ
ਤੁਹਾਡੇ ਕੋਲ ਪਰਮਿਸ਼ਨਸ ਹੈਗੀਆਂ?
ਵਾਪਸ ਹੋ ਜਾਵਾਂਗੇ। ਸਾਡੇ ਕੋਲ ਵੀਜ਼ਾ ਆਲਰੇਡੀ ਪਹਿਲੇ ਇੱਕ ਮਹੀਨਾ ਪਹਿਲੇ ਲੱਗਿਆ ਹੋਇਆ ਜੀ ਵੀਜ਼ਾ।
ਵੀਜ਼ਾ ਹੈਗਾ। ਅੱਛਾ, ਜਾਰੀ ਹੈ, ਤਿਆਰ ਹੋਵੇ।
ਦੇਖੋ, ਸ਼ਰਧਾ ਨਾਲ ਅਸੀਂ ਜਾ ਰਹੇ ਹਾਂ, ਬਿਲਕੁਲ ਡਰ ਐਸਾ ਕੁਝ ਵੀ ਨਹੀਂ ਹੈ। ਬਾਕੀ ਜੋ ਬਾਰਡਰਸ ਹਨ ਉੱਥੇ ਤਾਂ ਸਖਤਾਈ ਵਰਤੀ ਗਈ, ਲੇਕਿਨ ਕੋਰੀਡੋਰ ਦੇ ਵਾਸਤੇ ਅਜੇ ਕੋਈ ਐਸੀ ਸੂਚਨਾ ਨਹੀਂ ਮਿਲੀ ਹੈ ਕਿ ਉਸ ਸਥਾਨ ਤੇ ਸੰਗਤਾਂ ਨਹੀਂ ਜਾ ਰਹੀ ਜਾਂ ਸਾਨੂੰ ਕਿਸੇ ਪ੍ਰਕਾਰ ਦਾ ਭੈ ਹੈ।
ਜਿਹੜੀ
ਨਹੀਂ, ਖੌਫ ਨਹੀਂ ਕੋਈ, ਮੌਤ ਦਾ ਕੀ ਹੈ, ਜਦੋਂ ਜਿੱਥੇ ਮਰਜ਼ੀ ਆ ਜਾਣੀ ਹੈਗੀ। ਪਰ ਇਹ ਜਿਹੜਾ ਆਹ ਕੰਮ ਹੋਇਆ, ਇਹ ਬਹੁਤ ਗਲਤ ਹੋਇਆ ਹੈ, ਇਹ ਹੋਣਾ ਨਹੀਂ ਚਾਹੀਦਾ। ਇਨਸਾਨੀਅਤ ਦੇ ਨਾਂ ਤੇ ਨਹੀਂ ਇਸ ਤਰ੍ਹਾਂ ਚਾਹੀਦਾ। ਚਲੋ ਦੁਸ਼ਮਣੀ ਜਿਨ੍ਹਾਂ ਦੀ ਹੈਗੀ ਹੈਗੀ ਆ, ਇਹਨਾਂ ਨੂੰ ਤਾਂ ਪਤਾ ਹੀ ਵਿਚਾਰਿਆਂ ਨੂੰ ਕੱਖ ਨਹੀਂ ਜਿਹੜੇ ਗਏ ਬਾਹਰ। ਇਹ ਬੜਾ ਉਹਨਾਂ ਨੇ ਗਲਤ ਕੀਤਾ ਆ, ਇਹ ਹੈਗਾ ਆ।
ਅਸੀਂ ਰੋਹਤਕ ਹਰਿਆਣਾ ਵਿਖੋਂ ਸੰਗਤ ਦਰਸ਼ਨ ਕਰਨ ਵਾਸਤੇ ਆਈ ਹੈ। ਤਕਰੀਬਨ ਵੀਹ ਤੋਂ ਇੱਕੀ ਜਣੇ ਅਸੀਂ ਦਰਸ਼ਨਾਂ ਵਾਸਤੇ ਆਏ ਹਾਂ ਤੇ ਜਿਵੇਂ ਕਿ ਸਾਨੂੰ ਪਤਾ ਲੱਗਾ ਕਿ ਪੁਲਵਾਮਾ ਵਿੱਚ ਕੁਝ ਭਾਰਤੀ ਨਾਗਰਿਕਾਂ ਦਾ ਅ, ਕਤਲ ਕੀਤਾ ਗਿਆ ਹੈ ਤੇ ਉਹ ਸੁਣ ਕੇ ਸਾਨੂੰ ਬਹੁਤ ਦੁੱਖ ਹੋਇਆ, ਲੇਕਿਨ ਅਸੀਂ ਆਲਰੇਡੀ ਹੀ ਪਹਿਲੇ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਕਰਤਾਰਪੁਰ ਸਾਹਿਬ ਦੀ ਦਰਸ਼ਨਾਂ ਵਾਸਤੇ ਅਸੀਂ ਆਏ ਸੀ। ਇੱਕ ਵਾਰ ਅਸੀਂ ਮਨ ਬਣਾ ਕੇ ਜ਼ਰੂਰ ਆਏ ਹਾਂ ਸ਼ਰਧਾ ਬਸ, ਕਿਉਂਕਿ ਅਸੀਂ ਜੇਕਰ ਅਸੀਂ ਬਾਰਡਰ ਉਸ ਪਾਰ ਨਹੀਂ ਜਾ ਸਕੇ, ਜੇਕਰ ਸਾਨੂੰ ਮੀਡੀਆ ਅਲਾਉ ਕਰੇਗੀ, ਸੋਰੀ, ਮਿਲਟਰੀ ਸਾਨੂੰ ਅਲਾਉ ਕਰੇਗੀ ਕਿ ਉਸ ਪਾਸੇ ਅਸੀਂ ਜਾਣਾ ਹੈ ਤਾਂ ਜਾਵਾਂਗੇ, ਨਹੀਂ ਤਾਂ ਅਸੀਂ ਡੇਰਾ ਬਾਬਾ ਨਾਨਕ, ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ ਜੋ, ਉੱਥੇ ਹੀ ਦਰਸ਼ਨ ਕਰਕੇ ਅਸੀਂ ਵਾਪਸ ਚਲੇ ਜਾਵਾਂਗੇ। ਲੇਕਿਨ ਇੱਕ ਵਾਰ ਅਸੀਂ ਜੋ ਕੋਰੀਡੋਰ ਹੈ, ਕੋਰੀਡੋਰ ਤੇ ਆ ਕੇ ਸਕਰੀਨ ਤੇ ਵੀ ਦਿਖਾਇਆ ਜਾਂਦਾ ਹੈ ਤਾਂ ਕਿ ਸੰਗਤਾਂ ਨਿਰਾਸ਼ ਨਾ ਹੋਣ, ਉਹਨਾਂ ਨੂੰ ਅਸੀਂ ਸਕਰੀਨ ਤੇ ਦਿਖਾ ਦਿੱਤੀ ਜਾਈਏ। ਲੇਕਿਨ ਜੇ ਸਾਨੂੰ ਮਿਲਟਰੀ ਅਲਾਉ ਕਰੇਗੀ ਉਸ ਪਾਰ ਜਾਣਾ ਹੈ ਤਾਂ ਅਸੀਂ ਜਾਵਾਂਗੇ, ਨਹੀਂ ਤਾਂ ਅਸੀਂ ਇੱਥੇ ਹੀ ਆਪਣਾ ਨਤਮਸਤਕ ਕਰਕੇ
ਜਿਹੜੀ
ਤੁਹਾਡੇ ਕੋਲ ਪਰਮਿਸ਼ਨਸ ਹੈਗੀਆਂ?
ਵਾਪਸ ਹੋ ਜਾਵਾਂਗੇ। ਸਾਡੇ ਕੋਲ ਵੀਜ਼ਾ ਆਲਰੇਡੀ ਪਹਿਲੇ ਇੱਕ ਮਹੀਨਾ ਪਹਿਲੇ ਲੱਗਿਆ ਹੋਇਆ ਜੀ ਵੀਜ਼ਾ।
ਵੀਜ਼ਾ ਹੈਗਾ। ਅੱਛਾ, ਜਾਰੀ ਹੈ, ਤਿਆਰ ਹੋਵੇ।
ਦੇਖੋ, ਸ਼ਰਧਾ ਨਾਲ ਅਸੀਂ ਜਾ ਰਹੇ ਹਾਂ, ਬਿਲਕੁਲ ਡਰ ਐਸਾ ਕੁਝ ਵੀ ਨਹੀਂ ਹੈ। ਬਾਕੀ ਜੋ ਬਾਰਡਰਸ ਹਨ ਉੱਥੇ ਤਾਂ ਸਖਤਾਈ ਵਰਤੀ ਗਈ, ਲੇਕਿਨ ਕੋਰੀਡੋਰ ਦੇ ਵਾਸਤੇ ਅਜੇ ਕੋਈ ਐਸੀ ਸੂਚਨਾ ਨਹੀਂ ਮਿਲੀ ਹੈ ਕਿ ਉਸ ਸਥਾਨ ਤੇ ਸੰਗਤਾਂ ਨਹੀਂ ਜਾ ਰਹੀ ਜਾਂ ਸਾਨੂੰ ਕਿਸੇ ਪ੍ਰਕਾਰ ਦਾ ਭੈ ਹੈ।
ਜਿਹੜੀ।
ਨਹੀਂ, ਖੌਫ ਨਹੀਂ ਕੋਈ, ਮੌਤ ਦਾ ਕੀ ਹੈ, ਜਦੋਂ ਜਿੱਥੇ ਮਰਜ਼ੀ ਆ ਜਾਣੀ ਹੈਗੀ। ਪਰ ਇਹ ਜਿਹੜਾ ਆਹ ਕੰਮ ਹੋਇਆ, ਇਹ ਬਹੁਤ ਗਲਤ ਹੋਇਆ ਹੈ, ਇਹ ਹੋਣਾ ਨਹੀਂ ਚਾਹੀਦਾ। ਇਨਸਾਨੀਅਤ ਦੇ ਨਾਂ ਤੇ ਨਹੀਂ ਇਸ ਤਰ੍ਹਾਂ ਚਾਹੀਦਾ। ਚਲੋ ਦੁਸ਼ਮਣੀ ਜਿਨ੍ਹਾਂ ਦੀ ਹੈਗੀ ਹੈਗੀ ਆ, ਇਹਨਾਂ ਨੂੰ ਤਾਂ ਪਤਾ ਹੀ ਵਿਚਾਰਿਆਂ ਨੂੰ ਕੱਖ ਨਹੀਂ ਜਿਹੜੇ ਗਏ ਬਾਹਰ। ਇਹ ਬੜਾ ਉਹਨਾਂ ਨੇ ਗਲਤ ਕੀਤਾ ਆ, ਇਹ ਹੈਗਾ ਆ।
ਅਸੀਂ ਰੋਹਤਕ ਹਰਿਆਣਾ ਵਿਖੋਂ ਸੰਗਤ ਦਰਸ਼ਨ ਕਰਨ ਵਾਸਤੇ ਆਈ ਹੈ। ਤਕਰੀਬਨ ਵੀਹ ਤੋਂ ਇੱਕੀ ਜਣੇ ਅਸੀਂ ਦਰਸ਼ਨਾਂ ਵਾਸਤੇ ਆਏ ਹਾਂ ਤੇ ਜਿਵੇਂ ਕਿ ਸਾਨੂੰ ਪਤਾ ਲੱਗਾ ਕਿ ਪੁਲਵਾਮਾ ਵਿੱਚ ਕੁਝ ਭਾਰਤੀ ਨਾਗਰਿਕਾਂ ਦਾ ਅ, ਕਤਲ ਕੀਤਾ ਗਿਆ ਹੈ ਤੇ ਉਹ ਸੁਣ ਕੇ ਸਾਨੂੰ ਬਹੁਤ ਦੁੱਖ ਹੋਇਆ, ਲੇਕਿਨ ਅਸੀਂ ਆਲਰੇਡੀ ਹੀ ਪਹਿਲੇ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਕਰਤਾਰਪੁਰ ਸਾਹਿਬ ਦੀ ਦਰਸ਼ਨਾਂ ਵਾਸਤੇ ਅਸੀਂ ਆਏ ਸੀ। ਇੱਕ ਵਾਰ ਅਸੀਂ ਮਨ ਬਣਾ ਕੇ ਜ਼ਰੂਰ ਆਏ ਹਾਂ ਸ਼ਰਧਾ ਬਸ, ਕਿਉਂਕਿ ਅਸੀਂ ਜੇਕਰ ਅਸੀਂ ਬਾਰਡਰ ਉਸ ਪਾਰ ਨਹੀਂ ਜਾ ਸਕੇ, ਜੇਕਰ ਸਾਨੂੰ ਮੀਡੀਆ ਅਲਾਉ ਕਰੇਗੀ, ਸੋਰੀ ਮਿਲਟਰੀ ਸਾਨੂੰ ਅਲਾਉ ਕਰੇਗੀ ਕਿ ਉਸ ਪਾਸੇ ਅਸੀਂ ਜਾਣਾ ਤਾਂ ਜਾਵਾਂਗੇ, ਨਹੀਂ ਤਾਂ ਅਸੀਂ ਡੇਰਾ ਬਾਬਾ ਨਾਨਕ ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ ਜੋ, ਉੱਥੇ ਦਰਸ਼ਨ ਕਰਕੇ ਅਸੀਂ ਵਾਪਸ ਚਲੇ ਜਾਵਾਂਗੇ। ਲੇਕਿਨ ਇੱਕ ਵਾਰ ਅਸੀਂ ਜੋ ਕੋਰੀਡੋਰ ਹੈ, ਕੋਰੀਡੋਰ ਤੇ ਆ ਕੇ ਸਕਰੀਨ ਤੇ ਵੀ ਦਿਖਾਇਆ ਜਾਂਦਾ ਹੈ ਤਾਂ ਕਿ ਸੰਗਤਾਂ ਨਿਰਾਸ਼ ਨਾ ਹੋਣ, ਉਹਨਾਂ ਨੂੰ ਅਸੀਂ ਸਕਰੀਨ ਤੇ ਦਿਖਾ ਦਿੱਤੀ ਜਾਈਏ। ਲੇਕਿਨ ਜੇ ਸਾਨੂੰ ਮਿਲਟਰੀ ਅਲਾਉ ਕਰੇਗੀ ਉਸ ਪਾਰ ਜਾਣਾ ਹੈ ਤਾਂ ਅਸੀਂ ਜਾਵਾਂਗੇ, ਨਹੀਂ ਤਾਂ ਅਸੀਂ ਇੱਥੇ ਹੀ ਆਪਣਾ ਨਤਮਸਤਕ ਕਰਕੇ
ਜਿਹੜੀ
ਤੁਹਾਡੇ ਕੋਲ ਪਰਮਿਸ਼ਨਸ ਹੈਗੀਆਂ?
ਵਾਪਸ ਹੋ ਜਾਵਾਂਗੇ। ਸਾਡੇ ਕੋਲ ਵੀਜ਼ਾ ਆਲਰੇਡੀ ਪਹਿਲੇ ਇੱਕ ਮਹੀਨਾ ਪਹਿਲੇ ਲੱਗਿਆ ਹੋਇਆ ਜੀ ਵੀਜ਼ਾ।
ਵੀਜ਼ਾ ਹੈਗਾ। ਅੱਛਾ, ਜਾਰੀ ਹੈ, ਤਿਆਰ ਹੋਵੇ।
ਦੇਖੋ, ਸ਼ਰਧਾ ਨਾਲ ਅਸੀਂ ਜਾ ਰਹੇ ਹਾਂ, ਬਿਲਕੁਲ ਡਰ ਐਸਾ ਕੁਝ ਵੀ ਨਹੀਂ ਹੈ। ਬਾਕੀ ਜੋ ਬਾਰਡਰਸ ਹਨ ਉੱਥੇ ਤਾਂ ਸਖਤਾਈ ਵਰਤੀ ਗਈ, ਲੇਕਿਨ ਕੋਰੀਡੋਰ ਦੇ ਵਾਸਤੇ ਅਜੇ ਕੋਈ ਐਸੀ ਸੂਚਨਾ ਨਹੀਂ ਮਿਲੀ ਹੈ ਕਿ ਉਸ ਸਥਾਨ ਤੇ ਸੰਗਤਾਂ ਨਹੀਂ ਜਾ ਰਹੀ ਜਾਂ ਸਾਨੂੰ ਕਿਸੇ ਪ੍ਰਕਾਰ ਦਾ ਭੈ ਹੈ।
ਜਿਹੜੀ
ਨਹੀਂ, ਖੌਫ ਨਹੀਂ ਕੋਈ, ਮੌਤ ਦਾ ਕੀ ਹੈ, ਜਦੋਂ ਜਿੱਥੇ ਮਰਜ਼ੀ ਆ ਜਾਣੀ ਹੈਗੀ। ਪਰ ਇਹ ਜਿਹੜਾ ਆਹ ਕੰਮ ਹੋਇਆ, ਇਹ ਬਹੁਤ ਗਲਤ ਹੋਇਆ ਹੈ, ਇਹ ਹੋਣਾ ਨਹੀਂ ਚਾਹੀਦਾ। ਇਨਸਾਨੀਅਤ ਦੇ ਨਾਂ ਤੇ ਨਹੀਂ ਇਸ ਤਰ੍ਹਾਂ ਚਾਹੀਦਾ। ਚਲੋ ਦੁਸ਼ਮਣੀ ਜਿਨ੍ਹਾਂ ਦੀ ਹੈਗੀ ਹੈਗੀ ਆ, ਇਹਨਾਂ ਨੂੰ ਤਾਂ ਪਤਾ ਹੀ ਵਿਚਾਰਿਆਂ ਨੂੰ ਕੱਖ ਨਹੀਂ ਜਿਹੜੇ ਗਏ ਬਾਹਰ। ਇਹ ਬੜਾ ਉਹਨਾਂ ਨੇ ਗਲਤ ਕੀਤਾ ਆ, ਇਹ ਹੈਗਾ ਆ।
ਅਸੀਂ ਰੋਹਤਕ ਹਰਿਆਣਾ ਵਿਖੋਂ ਸੰਗਤ ਦਰਸ਼ਨ ਕਰਨ ਵਾਸਤੇ ਆਈ ਹੈ। ਤਕਰੀਬਨ ਵੀਹ ਤੋਂ ਇੱਕੀ ਜਣੇ ਅਸੀਂ ਦਰਸ਼ਨਾਂ ਵਾਸਤੇ ਆਏ ਹਾਂ ਤੇ ਜਿਵੇਂ ਕਿ ਸਾਨੂੰ ਪਤਾ ਲੱਗਾ ਕਿ ਪੁਲਵਾਮਾ ਵਿੱਚ ਕੁਝ ਭਾਰਤੀ ਨਾਗਰਿਕਾਂ ਦਾ ਅ, ਕਤਲ ਕੀਤਾ ਗਿਆ ਹੈ ਤੇ ਉਹ ਸੁਣ ਕੇ ਸਾਨੂੰ ਬਹੁਤ ਦੁੱਖ ਹੋਇਆ, ਲੇਕਿਨ ਅਸੀਂ ਆਲਰੇਡੀ ਹੀ ਪਹਿਲੇ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਕਰਤਾਰਪੁਰ ਸਾਹਿਬ ਦੀ ਦਰਸ਼ਨਾਂ ਵਾਸਤੇ ਅਸੀਂ ਆਏ ਸੀ। ਇੱਕ ਵਾਰ ਅਸੀਂ ਮਨ ਬਣਾ ਕੇ ਜ਼ਰੂਰ ਆਏ ਹਾਂ ਸ਼ਰਧਾ ਬਸ, ਕਿਉਂਕਿ ਅਸੀਂ ਜੇਕਰ ਅਸੀਂ ਬਾਰਡਰ ਉਸ ਪਾਰ ਨਹੀਂ ਜਾ ਸਕੇ, ਜੇਕਰ ਸਾਨੂੰ ਮੀਡੀਆ ਅਲਾਉ ਕਰੇਗੀ, ਸੋਰੀ ਮਿਲਟਰੀ ਸਾਨੂੰ ਅਲਾਉ ਕਰੇਗੀ ਕਿ ਉਸ ਪਾਸੇ ਅਸੀਂ ਜਾਣਾ ਤਾਂ ਜਾਵਾਂਗੇ, ਨਹੀਂ ਤਾਂ ਅਸੀਂ ਡੇਰਾ ਬਾਬਾ ਨਾਨਕ ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ ਜੋ, ਉੱਥੇ ਦਰਸ਼ਨ ਕਰਕੇ ਅਸੀਂ ਵਾਪਸ ਚਲੇ ਜਾਵਾਂਗੇ। ਲੇਕਿਨ ਇੱਕ ਵਾਰ ਅਸੀਂ ਜੋ ਕੋਰੀਡੋਰ ਹੈ, ਕੋਰੀਡੋਰ ਤੇ ਆ ਕੇ ਸਕਰੀਨ ਤੇ ਵੀ ਦਿਖਾਇਆ ਜਾਂਦਾ ਹੈ ਤਾਂ ਕਿ ਸੰਗਤਾਂ ਨਿਰਾਸ਼ ਨਾ ਹੋਣ, ਉਹਨਾਂ ਨੂੰ ਅਸੀਂ ਸਕਰੀਨ ਤੇ ਦਿਖਾ ਦਿੱਤੀ ਜਾਈਏ। ਲੇਕਿਨ ਜੇ ਸਾਨੂੰ ਮਿਲਟਰੀ ਅਲਾਉ ਕਰੇਗੀ ਉਸ ਪਾਰ ਜਾਣਾ ਹੈ ਤਾਂ ਅਸੀਂ ਜਾਵਾਂਗੇ, ਨਹੀਂ ਤਾਂ ਅਸੀਂ ਇੱਥੇ ਹੀ ਆਪਣਾ ਨਤਮਸਤਕ ਕਰਕੇ
ਜਿਹੜੀ
ਤੁਹਾਡੇ ਕੋਲ ਪਰਮਿਸ਼ਨਸ ਹੈਗੀਆਂ?
ਵਾਪਸ ਹੋ ਜਾਵਾਂਗੇ। ਸਾਡੇ ਕੋਲ ਵੀਜ਼ਾ ਆਲਰੇਡੀ ਪਹਿਲੇ ਇੱਕ ਮਹੀਨਾ ਪਹਿਲੇ ਲੱਗਿਆ ਹੋਇਆ ਜੀ ਵੀਜ਼ਾ।
ਵੀਜ਼ਾ ਹੈਗਾ। ਅੱਛਾ, ਜਾਰੀ ਹੈ, ਤਿਆਰ ਹੋਵੇ।
ਦੇਖੋ, ਸ਼ਰਧਾ ਨਾਲ ਅਸੀਂ ਜਾ ਰਹੇ ਹਾਂ, ਬਿਲਕੁਲ ਡਰ ਐਸਾ ਕੁਝ ਵੀ ਨਹੀਂ ਹੈ। ਬਾਕੀ ਜੋ ਬਾਰਡਰਸ ਹਨ ਉੱਥੇ ਤਾਂ ਸਖਤਾਈ ਵਰਤੀ ਗਈ, ਲੇਕਿਨ ਕੋਰੀਡੋਰ ਦੇ ਵਾਸਤੇ ਅਜੇ ਕੋਈ ਐਸੀ ਸੂਚਨਾ ਨਹੀਂ ਮਿਲੀ ਹੈ ਕਿ ਉਸ ਸਥਾਨ ਤੇ ਸੰਗਤਾਂ ਨਹੀਂ ਜਾ ਰਹੀ ਜਾਂ ਸਾਨੂੰ ਕਿਸੇ ਪ੍ਰਕਾਰ ਦਾ ਭੈ ਹੈ।
ਜਿਹੜੀ।
ਨਹੀਂ, ਖੌਫ ਨਹੀਂ ਕੋਈ, ਮੌਤ ਦਾ ਕੀ ਹੈ, ਜਦੋਂ ਜਿੱਥੇ ਮਰਜ਼ੀ ਆ ਜਾਣੀ ਹੈਗੀ। ਪਰ ਇਹ ਜਿਹੜਾ ਆਹ ਕੰਮ ਹੋਇਆ, ਇਹ ਬਹੁਤ ਗਲਤ ਹੋਇਆ ਹੈ, ਇਹ ਹੋਣਾ ਨਹੀਂ ਚਾਹੀਦਾ। ਇਨਸਾਨੀਅਤ ਦੇ ਨਾਂ ਤੇ ਨਹੀਂ ਇਸ ਤਰ੍ਹਾਂ ਚਾਹੀਦਾ। ਚਲੋ ਦੁਸ਼ਮਣੀ ਜਿਨ੍ਹਾਂ ਦੀ ਹੈਗੀ ਹੈਗੀ ਆ, ਇਹਨਾਂ ਨੂੰ ਤਾਂ ਪਤਾ ਹੀ ਵਿਚਾਰਿਆਂ ਨੂੰ ਕੱਖ ਨਹੀਂ ਜਿਹੜੇ ਗਏ ਬਾਹਰ। ਇਹ ਬੜਾ ਉਹਨਾਂ ਨੇ ਗਲਤ ਕੀਤਾ ਆ, ਇਹ ਹੈਗਾ ਆ।
ਅਸੀਂ ਰੋਹਤਕ ਹਰਿਆਣਾ ਵਿਖੋਂ ਸੰਗਤ ਦਰਸ਼ਨ ਕਰਨ ਵਾਸਤੇ ਆਈ ਹੈ। ਤਕਰੀਬਨ ਵੀਹ ਤੋਂ ਇੱਕੀ ਜਣੇ ਅਸੀਂ ਦਰਸ਼ਨਾਂ ਵਾਸਤੇ ਆਏ ਹਾਂ ਤੇ ਜਿਵੇਂ ਕਿ ਸਾਨੂੰ ਪਤਾ ਲੱਗਾ ਕਿ ਪੁਲਵਾਮਾ ਵਿੱਚ ਕੁਝ ਭਾਰਤੀ ਨਾਗਰਿਕਾਂ ਦਾ ਅ, ਕਤਲ ਕੀਤਾ ਗਿਆ ਹੈ ਤੇ ਉਹ ਸੁਣ ਕੇ ਸਾਨੂੰ ਬਹੁਤ ਦੁੱਖ ਹੋਇਆ, ਲੇਕਿਨ ਅਸੀਂ ਆਲਰੇਡੀ ਹੀ ਪਹਿਲੇ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਕਰਤਾਰਪੁਰ ਸਾਹਿਬ ਦੀ ਦਰਸ਼ਨਾਂ ਵਾਸਤੇ ਅਸੀਂ ਆਏ ਸੀ। ਇੱਕ ਵਾਰ ਅਸੀਂ ਮਨ ਬਣਾ ਕੇ ਜ਼ਰੂਰ ਆਏ ਹਾਂ ਸ਼ਰਧਾ ਬਸ, ਕਿਉਂਕਿ ਅਸੀਂ ਜੇਕਰ ਅਸੀਂ ਬਾਰਡਰ ਉਸ ਪਾਰ ਨਹੀਂ ਜਾ ਸਕੇ, ਜੇਕਰ ਸਾਨੂੰ ਮੀਡੀਆ ਅਲਾਉ ਕਰੇਗੀ, ਸੋਰੀ ਮਿਲਟਰੀ ਸਾਨੂੰ ਅਲਾਉ ਕਰੇਗੀ ਕਿ ਉਸ ਪਾਸੇ ਅਸੀਂ ਜਾਣਾ ਤਾਂ ਜਾਵਾਂਗੇ, ਨਹੀਂ ਤਾਂ ਅਸੀਂ ਡੇਰਾ ਬਾਬਾ ਨਾਨਕ ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ ਜੋ, ਉੱਥੇ ਦਰਸ਼ਨ ਕਰਕੇ ਅਸੀਂ ਵਾਪਸ ਚਲੇ ਜਾਵਾਂਗੇ। ਲੇਕਿਨ ਇੱਕ ਵਾਰ ਅਸੀਂ ਜੋ ਕੋਰੀਡੋਰ ਹੈ, ਕੋਰੀਡੋਰ ਤੇ ਆ ਕੇ ਸਕਰੀਨ ਤੇ ਵੀ ਦਿਖਾਇਆ ਜਾਂਦਾ ਹੈ ਤਾਂ ਕਿ ਸੰਗਤਾਂ ਨਿਰਾਸ਼ ਨਾ ਹੋਣ, ਉਹਨਾਂ ਨੂੰ ਅਸੀਂ ਸਕਰੀਨ ਤੇ ਦਿਖਾ ਦਿੱਤੀ ਜਾਈਏ। ਲੇਕਿਨ ਜੇ ਸਾਨੂੰ ਮਿਲਟਰੀ ਅਲਾਉ ਕਰੇਗੀ ਉਸ ਪਾਰ ਜਾਣਾ ਹੈ ਤਾਂ ਅਸੀਂ ਜਾਵਾਂਗੇ, ਨਹੀਂ ਤਾਂ ਅਸੀਂ ਇੱਥੇ ਹੀ ਆਪਣਾ ਨਤਮਸਤਕ ਕਰਕੇ
ਜਿਹੜੀ
ਤੁਹਾਡੇ ਕੋਲ ਪਰਮਿਸ਼ਨਸ ਹੈਗੀਆਂ?
ਵਾਪਸ ਹੋ ਜਾਵਾਂਗੇ। ਸਾਡੇ ਕੋਲ ਵੀਜ਼ਾ ਆਲਰੇਡੀ ਪਹਿਲੇ ਇੱਕ ਮਹੀਨਾ ਪਹਿਲੇ ਲੱਗਿਆ ਹੋਇਆ ਜੀ ਵੀਜ਼ਾ।
ਵੀਜ਼ਾ ਹੈਗਾ। ਅੱਛਾ, ਜਾ ਰਹੀ ਹੈ, ਤਿਆਰ ਹੋਵੇ।
ਦੇਖੋ, ਸ਼ਰਧਾ ਨਾਲ ਅਸੀਂ ਜਾ ਰਹੇ ਹਾਂ, ਬਿਲਕੁਲ ਡਰ ਐਸਾ ਕੁਝ ਵੀ ਨਹੀਂ ਹੈ। ਬਾਕੀ ਜੋ ਬਾਰਡਰਸ ਹਨ ਉੱਥੇ ਤਾਂ ਸਖਤਾਈ ਵਰਤੀ ਗਈ, ਲੇਕਿਨ ਕੋਰੀਡੋਰ ਦੇ ਵਾਸਤੇ ਅਜੇ ਕੋਈ ਐਸੀ ਸੂਚਨਾ ਨਹੀਂ ਮਿਲੀ ਹੈ ਕਿ ਉਸ ਸਥਾਨ ਤੇ ਸੰਗਤਾਂ ਨਹੀਂ ਜਾ ਰਹੀ ਜਾਂ ਸਾਨੂੰ ਕਿਸੇ ਪ੍ਰਕਾਰ ਦਾ ਭੈ ਹੈ।
ਜਿਹੜੀ।
ਨਹੀਂ, ਖੌਫ ਨਹੀਂ ਕੋਈ, ਮੌਤ ਦਾ ਕੀ ਹੈ, ਜਦੋਂ ਜਿੱਥੇ ਮਰਜ਼ੀ ਆ ਜਾਣੀ ਹੈਗੀ। ਪਰ ਇਹ ਜਿਹੜਾ ਆਹ ਕੰਮ ਹੋਇਆ, ਇਹ ਬਹੁਤ ਗਲਤ ਹੋਇਆ ਹੈ, ਇਹ ਹੋਣਾ ਨਹੀਂ ਚਾਹੀਦਾ। ਇਨਸਾਨੀਅਤ ਦੇ ਨਾਂ ਤੇ ਨਹੀਂ ਇਸ ਤਰ੍ਹਾਂ ਚਾਹੀਦਾ। ਚਲੋ ਦੁਸ਼ਮਣੀ ਜਿਨ੍ਹਾਂ ਦੀ ਹੈਗੀ ਹੈਗੀ ਆ, ਇਹਨਾਂ ਨੂੰ ਤਾਂ ਪਤਾ ਹੀ ਵਿਚਾਰਿਆਂ ਨੂੰ ਕੱਖ ਨਹੀਂ ਜਿਹੜੇ ਗਏ ਬਾਹਰ। ਇਹ ਬੜਾ ਉਹਨਾਂ ਨੇ ਗਲਤ ਕੀਤਾ ਆ, ਇਹ ਹੈਗਾ ਆ।
ਅਸੀਂ ਰੋਹਤਕ ਹਰਿਆਣਾ ਵਿਖੋਂ ਸੰਗਤ ਦਰਸ਼ਨ ਕਰਨ ਵਾਸਤੇ ਆਈ ਹੈ। ਤਕਰੀਬਨ ਵੀਹ ਤੋਂ ਇੱਕੀ ਜਣੇ ਅਸੀਂ ਦਰਸ਼ਨਾਂ ਵਾਸਤੇ ਆਏ ਹਾਂ ਤੇ ਜਿਵੇਂ ਕਿ ਸਾਨੂੰ ਪਤਾ ਲੱਗਾ ਕਿ ਪੁਲਵਾਮਾ ਵਿੱਚ ਕੁਝ ਭਾਰਤੀ ਨਾਗਰਿਕਾਂ ਦਾ ਅ, ਕਤਲ ਕੀਤਾ ਗਿਆ ਹੈ ਤੇ ਉਹ ਸੁਣ ਕੇ ਸਾਨੂੰ ਬਹੁਤ ਦੁੱਖ ਹੋਇਆ, ਲੇਕਿਨ ਅਸੀਂ ਆਲਰੇਡੀ ਹੀ ਪਹਿਲੇ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਕਰਤਾਰਪੁਰ ਸਾਹਿਬ ਦੀ ਦਰਸ਼ਨਾਂ ਵਾਸਤੇ ਅਸੀਂ ਆਏ ਸੀ। ਇੱਕ ਵਾਰ ਅਸੀਂ ਮਨ ਬਣਾ ਕੇ ਜ਼ਰੂਰ ਆਏ ਹਾਂ ਸ਼ਰਧਾ ਬਸ, ਕਿਉਂਕਿ ਅਸੀਂ ਜੇਕਰ ਅਸੀਂ ਬਾਰਡਰ ਉਸ ਪਾਰ ਨਹੀਂ ਜਾ ਸਕੇ, ਜੇਕਰ ਸਾਨੂੰ ਮੀਡੀਆ ਅਲਾਉ ਕਰੇਗੀ, ਸੋਰੀ ਮਿਲਟਰੀ ਸਾਨੂੰ ਅਲਾਉ ਕਰੇਗੀ ਕਿ ਉਸ ਪਾਸੇ ਅਸੀਂ ਜਾਣਾ ਤਾਂ ਜਾਵਾਂਗੇ, ਨਹੀਂ ਤਾਂ ਅਸੀਂ ਡੇਰਾ ਬਾਬਾ ਨਾਨਕ ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ ਜੋ, ਉੱਥੇ ਦਰਸ਼ਨ ਕਰਕੇ ਅਸੀਂ ਵਾਪਸ ਚਲੇ ਜਾਵਾਂਗੇ। ਲੇਕਿਨ ਇੱਕ ਵਾਰ ਅਸੀਂ ਜੋ ਕੋਰੀਡੋਰ ਹੈ, ਕੋਰੀਡੋਰ ਤੇ ਆ ਕੇ ਸਕਰੀਨ ਤੇ ਵੀ ਦਿਖਾਇਆ ਜਾਂਦਾ ਹੈ ਤਾਂ ਕਿ ਸੰਗਤਾਂ ਨਿਰਾਸ਼ ਨਾ ਹੋਣ, ਉਹਨਾਂ ਨੂੰ ਅਸੀਂ ਸਕਰੀਨ ਤੇ ਦਿਖਾ ਦਿੱਤੀ ਜਾਈਏ। ਲੇਕਿਨ ਜੇ ਸਾਨੂੰ ਮਿਲਟਰੀ ਅਲਾਉ ਕਰੇਗੀ ਉਸ ਪਾਰ ਜਾਣਾ ਹੈ ਤਾਂ ਅਸੀਂ ਜਾਵਾਂਗੇ, ਨਹੀਂ ਤਾਂ ਅਸੀਂ ਇੱਥੇ ਹੀ ਆਪਣਾ ਨਤਮਸਤਕ ਕਰਕੇ ਵਾਪਸ ਹੋ ਜਾਵਾਂਗੇ।
ਤੁਹਾਡੇ ਕੋਲ ਪਰਮਿਸ਼ਨਸ ਹੈਗੀਆਂ?
ਸਾਡੇ ਕੋਲ ਵੀਜ਼ਾ ਆਲਰੇਡੀ ਪਹਿਲੇ ਇੱਕ ਮਹੀਨਾ ਪਹਿਲੇ ਲੱਗਿਆ ਹੋਇਆ ਜੀ ਵੀਜ਼ਾ।
ਵੀਜ਼ਾ ਹੈਗਾ। ਅੱਛਾ, ਜਾ ਰਹੀ ਹੈ, ਤਿਆਰ ਹੋਵੇ।
ਦੇਖੋ।